ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਕੋਈ ਰੈਸਪੀ ਤੁਹਾਡੇ ਨਾਲ ਸ਼ੇਅਰ ਨਹੀਂ ਕਰਨੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਹੀ ਯੂਜ਼ਫੁਲ ਇੱਕ ਟ੍ਰਿਕ, ਜਿਸ ਦੇ ਨਾਲ ਕਿ ਆਪਾਂ ਇੰਨੀ ਜ਼ਿਆਦਾ ਆਪਣੀ ਖਰਾਬ ਹੋਈ ਕੜਾਈ ਨੂੰ ਬਹੁਤ ਹੀ ਮਿੰਟਾਂ ਦੇ ਵਿੱਚ ਨਵੇਂ ਦੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਦੇ ਉੱਤੇ ਕੋਈ ਜ਼ਿਆਦਾ ਖਰਚਾ ਨਹੀਂ ਕਰਨਾ, ਸਿਰਫ ਆਪਾਂ ਘਰ ਦੀਆਂ ਚੀਜ਼ਾਂ ਤੋਂ ਹੀ ਇਸ ਨੂੰ ਸਾਫ਼ ਕਰਾਂਗੇ। ਇਹ ਦੇਖੋ ਕਿੰਨੀ ਖਰਾਬ ਹੋ ਚੁੱਕੀ ਹੈ। ਅੰਦਰੋਂ ਤੇ ਆਪਾਂ ਕੜਾਈ ਨੂੰ ਆਮ ਹੀ ਕਲੀਨ ਕਰ ਲੈਂਦੇ ਹਾਂ, ਪਰ ਬਾਹਰੋਂ ਹਰ ਵਾਰ ਕਲੀਨ ਕਰਨਾ ਥੋੜਾ ਔਖਾ ਲੱਗਦਾ ਹੈ। ਇਸ ਲਈ ਇਸ ਨੂੰ ਆਪਾਂ ਅੱਜ ਤੁਹਾਡੇ ਸਾਹਮਣੇ ਇਹ ਕਲੀਨ ਕਰਕੇ ਦਿਖਾਵਾਂਗੇ। ਇਹ ਮੈਂ ਵੀਡੀਓ ਬਿਲਕੁਲ ਵੀ ਸਕਿਪ ਨਹੀਂ ਕਰਾਂਗੀ, ਬਿਲਕੁਲ ਤੁਹਾਡੇ ਸਾਹਮਣੇ ਆਪਾਂ ਕਲੀਨ ਕਰਾਂਗੇ ਤੇ ਬਹੁਤ ਹੀ ਵਧੀਆ ਕਲੀਨ ਹੋ ਜਾਂਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਇਸ ਨੂੰ ਕਲੀਨ ਕਰਨਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਵੱਡੀ ਕੜਾਈ ਲਈ ਹੈ। ਤੁਸੀਂ ਕੋਈ ਵੀ ਪਤੀਲਾ ਜਾਂ ਕੋਈ ਵੀ ਲੈ ਸਕਦੇ ਹੋ ਖੁੱਲੇ ਮੂੰਹ ਵਾਲਾ। ਉਸ ਦੇ ਵਿੱਚ ਆਪਾਂ 1 ਤੋਂ 1.5 ਲੀਟਰ ਪਾਣੀ ਦਾ ਪਾ ਲਿਆ ਹੈ। ਇੰਨਾ ਕੁ ਆਪਾਂ ਪਾਣੀ ਪਾਉਣਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਬੇਕਿੰਗ ਸੋਡਾ। ਇਹ ਅੱਧਾ ਚਮਚ ਆਪਾਂ ਬੇਕਿੰਗ ਸੋਡੇ ਦਾ ਪਾਇਆ ਹੈ। ਇਹ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦਾ ਹੈ, ਜਿਸ ਨੂੰ ਆਪਾਂ ਮਿੱਠਾ ਸੋਡਾ ਕਹਿੰਦੇ ਹਾਂ। ਤੇ ਇੱਕ ਚਮਚਾ ਇਸ ਦੇ ਵਿੱਚ ਮੈਂ ਸਰਫ ਪਾਈ ਹੈ, ਤੁਸੀਂ ਕੋਈ ਵੀ ਸਰਫ ਲੈ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਕੋਈ ਵੀ ਲਿਕਵਿਡ ਡਿਸ਼ ਵਾਸ਼, ਜਿਸ ਦੇ ਨਾਲ ਆਪਾਂ ਬਰਤਨ ਸਾਫ਼ ਕਰਦੇ ਹਾਂ। ਤੇ ਹੁਣ ਇੱਥੇ ਆਪਾਂ ਪਾਵਾਂਗੇ ਇੱਕ ਨਿੰਬੂ ਦਾ ਰਸ। ਬਸ ਇਹ ਸਿੰਪਲ ਜਿਹੜੀਆਂ ਚੀਜ਼ਾਂ ਆਮ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਹਨ, ਉਹ ਆਪਾਂ ਇਸ ਪਾਣੀ ਦੇ ਵਿੱਚ ਐਡ ਕਰਾਂਗੇ, ਜਿਸ ਦੇ ਨਾਲ ਆਪਣੀ ਕੜਾਈ ਬਹੁਤ ਹੀ ਜ਼ਿਆਦਾ ਵਧੀਆ ਕਲੀਨ ਹੋ ਜਾਵੇਗੀ। ਇਹ ਨਿੰਬੂ ਦਾ ਰਸ ਨਿਚੋੜ ਕੇ ਆਪਾਂ ਇਹ ਛਿਲਕੇ ਵੀ ਨਿੰਬੂ ਦੇ ਇਸ ਦੇ ਵਿੱਚ ਹੀ ਪਾ ਦੇਣੇ ਹਨ ਤੇ ਲੋੜ ਪੈਣ ਤੇ ਇਹਨਾਂ ਦੇ ਨਾਲ ਵੀ ਆਪਾਂ ਕੜਾਈ ਨੂੰ ਸਾਫ਼ ਕਰਾਂਗੇ। ਤੁਸੀਂ ਦੇਖੋਗੇ ਇਸ ਦੇ ਨਾਲ ਆਪਣੀ ਇੰਨੀ ਗੰਦੀ ਹੋਈ ਕੜਾਈ ਬਹੁਤ ਹੀ ਜ਼ਿਆਦਾ ਲਿਸ਼ਕ ਜਾਵੇਗੀ ਤੇ ਬਿਲਕੁਲ ਨਵਿਆਂ ਵਰਗੀ ਹੀ ਬਣ ਜਾਵੇਗੀ। ਇੱਕ ਵਾਰੀ ਇਸ ਪਾਣੀ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਕੜਾਈ ਨੂੰ ਕਲੀਨ ਕਰਨਾ ਹੈ, ਉਸ ਨੂੰ ਇਸ ਤਰ੍ਹਾਂ ਡਿਪ ਕਰ ਦਵਾਂਗੇ। ਥੋੜਾ ਜਿਹਾ ਪਾਣੀ ਆਪਾਂ ਇਸ ਦੇ ਵਿੱਚ ਵੀ ਪਾ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਬੋਇਲ ਆਉਣ ਲਈ ਰੱਖ ਦਵਾਂਗੇ। ਇਸ ਨੂੰ ਆਪਾਂ ਤਕਰੀਬਨ 5 ਤੋਂ 7 ਮਿੰਟ ਦੇ ਲਈ ਇਸੇ ਤਰ੍ਹਾਂ ਹੀ ਬੋਇਲ ਕਰਾਂਗੇ ਤਾਂ ਕਿ ਜੋ ਵੀ ਇਸ ਕੜਾਈ ਦੇ ਨੀਚੇ ਗੰਦਗੀ ਹੈ, ਉਹ ਉੱਪਰ ਚੰਗੀ ਤਰ੍ਹਾਂ ਉਬਲ ਜਾਵੇ ਤੇ ਉਹ ਸੌਫਟ ਹੋ ਜਾਵੇ, ਜਿਸ ਨੂੰ ਕਿ ਆਪਾਂ ਬਾਅਦ ਵਿੱਚ ਸਕਰਬ ਦੇ ਨਾਲ ਸਾਫ਼ ਕਰਾਂਗੇ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹ ਸਾਫ਼ ਹੋ ਜਾਵੇਗੀ। ਇਸ ਤਰ੍ਹਾਂ ਆਪਾਂ ਵਿੱਚੋਂ ਵਿੱਚੋਂ ਚਮਚ ਦੇ ਨਾਲ ਪਾਣੀ ਨੂੰ ਹਿਲਾਵਾਂਗੇ ਤੇ ਸਾਈਡਾਂ ਤੇ ਇਸ ਦੇ ਪਾਣੀ ਚੰਗੀ ਤਰ੍ਹਾਂ ਕੋਟ ਕਰੀ ਜਾਵਾਂਗੇ।
ਤਾਂ ਕਿ ਜੋ ਵੀ ਸਾਰੀ ਮੈਲ ਹੈ ਉਹ ਐ ਸੌਫਟ ਹੋ ਜਾਵੇ ਤੇ ਆਪਾਂ ਨੂੰ ਕੜਾਹੀ ਸਾਫ਼ ਕਰਨ ਦੇ ਵਿੱਚ ਆਸਾਨੀ ਹੋਵੇ। ਇਹ ਦੇਖੋ, ਹੁਣ ਪੂਰੀ ਤਰ੍ਹਾਂ ਪਾਣੀ ਬੋਇਲ ਹੋ ਰਿਹਾ ਹੈ ਤੇ ਆਪਣੇ ਪਾਣੀ ਦਾ ਕਲਰ ਵੀ ਕਿੰਨਾ ਚੇਂਜ ਹੋ ਚੁੱਕਾ ਹੈ। ਕਾਫੀ ਹੱਦ ਤੱਕ ਜੋ ਵੀ ਨੀਚੇ ਚਿਪਚਿਪਾਹਟ ਗੰਦਗੀ ਹੁੰਦੀ ਹੈ, ਉਹ ਇਸ ਦੇ ਨਾਲ ਹੀ ਲੱਥ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਇਸ ਤਰ੍ਹਾਂ ਕੂਲੀ ਹੋ ਜਾਂਦੀ ਹੈ, ਜਿਸ ਨੂੰ ਕਿ ਆਪਾਂ ਸਕਰਬ ਦੇ ਨਾਲ ਈਜ਼ੀ ਤੌਰ ਤੇ ਸਾਫ਼ ਕਰ ਲਵਾਂਗੇ। ਇਸ ਤਰ੍ਹਾਂ ਵਿੱਚੋਂ ਵਿੱਚੋਂ ਆਪਾਂ ਹਿਲਾਈ ਜਾ ਰਹੇ ਹਾਂ ਤੇ ਸਾਈਡਾਂ ਤੇ ਇਹ ਪਾਣੀ ਆਪਾਂ ਪਾ ਰਹੇ ਹਾਂ ਤਾਂ ਕਿ ਸਾਰੀ ਕੜਾਹੀ ਚੰਗੀ ਤਰ੍ਹਾਂ ਇਸ ਦੇ ਵਿੱਚ ਡਿਪ ਰਹੇ। ਹੁਣ ਆਪਾਂ ਇੱਥੇ ਗੈਸ ਬੰਦ ਕਰ ਦਿੱਤਾ ਹੈ। ਥੋੜ੍ਹੇ ਟਾਈਮ ਦੇ ਲਈ ਇਸ ਨੂੰ ਆਪਾਂ ਠੰਡਾ ਕਰਨ ਲਈ ਰੱਖ ਲਿਆ ਸੀ। ਆਪਾਂ ਬਹੁਤ ਜ਼ਿਆਦਾ ਇਸ ਨੂੰ ਠੰਡਾ ਨਹੀਂ ਕਰਨਾ। ਇਹ ਦੇਖੋ, ਪਾਣੀ ਦੇ ਵਿੱਚੋਂ ਭਾਫ ਨਿਕਲ ਰਹੀ ਹੈ। ਹੁਣ ਇੱਥੇ ਆਪਾਂ ਲਵਾਂਗੇ ਇੱਕ, ਆਪਾਂ ਇੱਥੇ ਸਕਰਬ ਲਿਆ ਹੈ। ਤੁਸੀਂ ਇਸ ਤਰ੍ਹਾਂ ਦਾ ਵੀ ਲੈ ਸਕਦੇ ਹੋ ਜਾਂ ਤੁਸੀਂ ਇਸ ਤਰ੍ਹਾਂ ਸਟੀਲ ਦਾ ਵੀ ਇਸ ਨੂੰ ਸਾਫ਼ ਕਰਨ ਲਈ ਯੂਜ਼ ਕਰ ਸਕਦੇ ਹੋ। ਤੇ ਇੱਕ ਇਹ ਹੈ ਜਿਸ ਨੂੰ ਕਿ ਆਪਾਂ ਰੇਗਮਰ ਕਹਿੰਦੇ ਹਾਂ। ਹੁਣ ਤੁਹਾਡੇ ਇੱਥੇ ਕੀ ਕਹਿੰਦੇ ਆ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇਸ ਦੇ ਨਾਲ ਆਪਾਂ ਕੋਈ ਵੀ ਲੋਹੇ ਦੇ ਉੱਪਰੋਂ ਜੰਗਾਲ ਲਾਹੁਣਾ ਹੋਵੇ, ਇਹ ਈਜ਼ੀ ਤਰੀਕੇ ਦੇ ਨਾਲ ਲੱਥ ਜਾਂਦਾ ਹੈ। ਆਪਾਂ ਇਸ ਨੂੰ ਵੀ ਯੂਜ਼ ਕਰ ਸਕਦੇ ਹਾਂ ਇਸ ਨੂੰ ਲਾਹੁਣ ਵਾਸਤੇ। ਪਰ ਮੈਂ ਤੁਹਾਨੂੰ ਇਹ ਦਿਖਾਉਂਦੀ ਹਾਂ ਕਿ ਆਪਾਂ ਸਟੀਲ ਦੀ ਤਾਰ ਵਾਲੇ ਸਕਰਬ ਦੇ ਨਾਲ ਕਿਸ ਤਰ੍ਹਾਂ ਈਜ਼ੀ ਤਰੀਕੇ ਦੇ ਨਾਲ ਇਸ ਨੂੰ ਸਾਫ਼ ਕਰ ਸਕਦੇ ਹਾਂ, ਕਿਉਂਕਿ ਆਮ ਹੀ ਸਾਰਿਆਂ ਦੇ ਘਰਾਂ ਦੇ ਵਿੱਚ ਹੁੰਦਾ ਹੈ। ਇਸ ਤਰ੍ਹਾਂ ਦੇਖੋ, ਥੋੜ੍ਹਾ ਥੋੜ੍ਹਾ ਆਪਾਂ ਕੜਾਹੀ ਵਾਲਾ ਪਾਣੀ ਲਗਾ ਕੇ ਇਸ ਨੂੰ ਦੇਖੋ ਬਿਲਕੁਲ ਹਲਕੇ ਹੱਥਾਂ ਦੇ ਨਾਲ ਸਕਰਬ ਕਰ ਰਹੇ ਹਾਂ ਤੇ ਇਹ ਦੇਖੋ ਕਿਸ ਤਰ੍ਹਾਂ ਈਜ਼ੀ ਤਰੀਕੇ ਦੇ ਨਾਲ ਇਹ ਕੜਾਹੀ ਸਾਫ਼ ਹੋ ਰਹੀ ਹੈ। ਮੈਂ ਬਿਲਕੁਲ ਵੀ ਵੀਡੀਓ ਸਕਿਪ ਨਹੀਂ ਕਰਾਂਗੀ, ਤੁਹਾਡੇ ਸਾਹਮਣੇ ਹੀ ਮੈਂ ਬਿਲਕੁਲ ਇਸ ਨੂੰ ਸਾਫ਼ ਕਰਕੇ ਦਿਖਾਵਾਂਗੀ, ਕਿਉਂਕਿ ਕਈ ਵਾਰ ਵੀਵਰਸ ਕਹਿੰਦੇ ਹਨ ਕਿ ਵੀ ਤੁਸੀਂ ਪਹਿਲਾਂ ਇਸ ਤਰ੍ਹਾਂ ਦੀ ਕੜਾਹੀ ਦਿਖਾਈ ਸੀ, ਫਿਰ ਇੱਕਦਮ ਹੀ ਇੰਨੀ ਸਾਫ਼ ਕਿਸ ਤਰ੍ਹਾਂ ਹੋ ਗਈ। ਹੁਣ ਆਪਾਂ ਤੁਹਾਨੂੰ ਇਸ ਤਰ੍ਹਾਂ ਬਿਲਕੁਲ ਤੁਹਾਡੇ ਸਾਹਮਣੇ ਸਾਰਾ ਕੁਝ ਕਰਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਆਪਾਂ ਇਸ ਨੂੰ ਐ ਕਲੀਨ ਕੀਤਾ ਹੈ। ਇਹ ਜੋ ਕੜਾਹੀ ਦੇ ਕੁੰਡੇ ਹਨ, ਇਹ ਥੋੜ੍ਹਾ ਜਿਹਾ ਟਫ ਹੁੰਦਾ ਹੈ ਇਹਨਾਂ ਨੂੰ ਸਾਫ਼ ਕਰਨਾ, ਪਰ ਇਸ ਨੂੰ ਵੀ ਆਪਾਂ ਤੁਹਾਡੇ ਸਾਹਮਣੇ ਸਾਫ਼ ਕਰਾਂਗੇ। ਇਹ ਦੇਖੋ ਕਿੰਨੀ ਵਧੀਆ ਆਪਣੀ ਕੜਾਹੀ ਸਾਫ਼ ਹੋ ਰਹੀ ਹੈ। ਇਸ ਦੇ ਵਿੱਚ ਆਪਾਂ ਕੋਈ ਸਪੈਸ਼ਲ ਚੀਜ਼ ਵੀ ਲਿਆ ਕੇ ਸ਼ਹਿਰ ਤੋਂ ਐਡ ਨਹੀਂ ਕੀਤੀ। ਜੋ ਆਪਣੇ ਘਰ ਦੇ ਵਿੱਚ ਸਮਾਨ ਹੁੰਦਾ ਹੈ, ਉਸ ਦੇ ਨਾਲ ਹੀ ਇਸ ਨੂੰ ਆਪਾਂ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ। ਪਾਣੀ ਆਪਾਂ ਥੋੜ੍ਹਾ ਜਿਹਾ ਗਰਮ ਹੀ ਰੱਖਿਆ ਹੈ, ਕਿਉਂਕਿ ਆਪਾਂ ਜਦੋਂ ਵੀ ਕੜਾਹੀ ਦੇ ਉੱਪਰ ਇਹ ਗਰਮ ਪਾਣੀ ਲਗਾਵਾਂਗੇ ਤੇ ਉਸ ਦੇ ਨਾਲ ਵੀ ਕਾਫੀ ਈਜ਼ੀ ਹੋ ਜਾਂਦਾ ਹੈ ਕੜਾਹੀ ਨੂੰ ਸਾਫ਼ ਕਰਨਾ।
ਥੋੜਾ ਟਾਈਮ ਤਾਂ ਜ਼ਰੂਰ ਲੱਗੇਗਾ, ਪਰ ਇਹ ਹੈ ਕਿ ਆਪਣੀ ਕੜਾਹੀ ਬਿਲਕੁਲ ਨਵੇਂ ਦੀ ਤਰ੍ਹਾਂ ਚਮਕ ਜਾਵੇਗੀ। ਇਹ ਦੇਖੋ, ਸਾਰੀਆਂ ਸਾਈਡਾਂ ਤੋਂ ਐ ਕੜਾਹੀ ਲਿਸ਼ਕ ਚੁੱਕੀ ਹੈ। ਹੁਣ ਆਪਾਂ ਇਸ ਦੇ ਤਲੇ ਨੂੰ ਵੀ ਇਸੇ ਤਰ੍ਹਾਂ ਹੀ ਸਾਫ਼ ਕਰਾਂਗੇ। ਤੁਸੀਂ ਇਹ ਟ੍ਰਿਕ ਜ਼ਰੂਰ ਫੋਲੋ ਕਰਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਤੇ ਬਿਲਕੁਲ ਤੁਹਾਡੇ ਸਾਹਮਣੇ ਇਹ ਰਿਜ਼ਲਟ ਤੁਹਾਨੂੰ ਦਿਖਾਵਾਂਗੀ ਕਿ ਆਪਣੀ ਕਿੰਨੀ ਗੰਦੀ ਕੜਾਈ ਜਿਹੜੀ ਆਪਾਂ ਇਸ ਨੂੰ ਮਿੰਟਾਂ ਦੇ ਵਿੱਚ ਸਾਫ਼ ਕਰ ਲਵਾਂਗੇ, ਬਿਲਕੁਲ ਨਵੇਂ ਦੀ ਤਰ੍ਹਾਂ ਚਮਕੇਗੀ। ਆ ਦੇਖੋ, ਆਪਣੇ ਕੁੰਡੇ ਵੀ ਤਕਰੀਬਨ ਸਾਫ਼ ਹੋ ਚੁੱਕੇ ਹਨ। ਹੁਣ ਆਪਾਂ ਇਸ ਦੇ ਤਲੇ ਨੂੰ ਵੀ ਚੰਗੀ ਤਰ੍ਹਾਂ ਇਸੇ ਤਰ੍ਹਾਂ ਰਗੜ ਕੇ ਸਾਫ਼ ਕਰਾਂਗੇ। ਆ ਦੇਖੋ ਜੀ, ਤਲਾ ਵੀ ਕਿੰਨਾ ਵਧੀਆ ਆਪਣਾ ਸਾਫ਼ ਹੋ ਰਿਹਾ ਹੈ, ਬਿਲਕੁਲ ਥੋੜੀ ਜਿਹੀ ਕਾਲਖ ਹੀ ਰਹਿ ਗਈ ਹੈ। ਹੁਣ ਮੈਂ ਤੁਹਾਨੂੰ ਇੱਥੇ ਦਿਖਾਉਂਦੀ ਹਾਂ, ਇਹ ਜਿਹੜਾ ਆਪਣਾ ਲੋਹੇ ਦੇ ਉੱਪਰੋਂ ਜੰਗਾਲ ਲਾਉਣ ਵਾਲਾ ਹੈ, ਉਸ ਦੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਉਣੀ ਹੈ। ਉਹ ਵੀ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਫ਼ ਕਰਦਾ ਹੈ। ਇਸ ਤਰ੍ਹਾਂ ਵਿੱਚੋਂ ਵਿੱਚੋਂ ਆਪਾਂ ਥੋੜਾ ਜਿਹਾ ਗਰਮ ਪਾਣੀ ਯੂਜ਼ ਕਰੀ ਜਾਵਾਂਗੇ। ਇਹ ਦੇਖੋ ਕਿੰਨਾ ਵਧੀਆ ਸਾਫ਼ ਹੋ ਰਿਹਾ ਹੈ। ਇਸ ਦੇ ਨਾਲ ਵੀ ਤੁਸੀਂ ਕਿਸੇ ਵੀ ਚੀਜ਼ ਨੂੰ ਯੂਜ਼ ਕਰ ਸਕਦੇ ਹੋ। ਆਪਾਂ ਨੂੰ ਰਿਜ਼ਲਟ ਇਸ ਦੇ ਬੈਸਟ ਹੀ ਮਿਲਣਗੇ। ਹੁਣ ਆਪਾਂ ਅੰਦਰੋਂ ਵੀ ਇਸ ਨੂੰ ਸਾਫ਼ ਕਰ ਲਵਾਂਗੇ। ਆ ਦੇਖੋ ਜੀ, ਅੰਦਰੋਂ ਵੀ ਕੜਾਈ ਕਿੰਨੀ ਵਧੀਆ ਸਾਫ਼ ਹੋ ਰਹੀ ਹੈ।
ਹੁਣ ਆਪਾਂ ਇੱਕ ਵਾਰੀ ਇਸ ਨੂੰ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ ਕਿ ਕਿੰਨੀ ਜ਼ਿਆਦਾ ਸਾਫ਼ ਹੋ ਚੁੱਕੀ ਹੈ। ਇਹ ਦੇਖੋ ਜੀ, ਇੱਥੇ ਆਪਣੀ ਕੜਾਹੀ ਤਕਰੀਬਨ ਐ ਲਿਸ਼ਕ ਚੁੱਕੀ ਹੈ। ਹੁਣ ਇਸ ਤੇ ਜੋ ਵੀ ਥੋੜੀ ਬਾਲੀ ਰਹਿ ਗਈ ਹੈ ਕਾਲਖ ਜਾਂ ਕੁੰਡਿਆਂ ਤੇ ਆਪਣੇ ਕਾਲਖ ਰਹਿ ਗਈ ਹੈ, ਉਹ ਵੀ ਤੁਹਾਨੂੰ ਮੈਂ ਇੱਕ ਟ੍ਰਿਕ ਦੱਸਦੀ ਹਾਂ। ਇਸ ਤਰ੍ਹਾਂ ਆਪਾਂ ਕਰਦ ਜਾਂ ਕੋਈ ਚਾਕੂ ਲਵਾਂਗੇ, ਉਸ ਦੇ ਨਾਲ ਬਿਲਕੁਲ ਧਿਆਨ ਦੇ ਨਾਲ ਆਪਾਂ ਸਾਈਡਾਂ ਤੋਂ ਇਸ ਨੂੰ ਖੁਰਚ ਲਵਾਂਗੇ, ਕਿਉਂਕਿ ਕਾਫੀ ਕੂਲੀ ਹੋ ਚੁੱਕੀ ਹੈ, ਸੌਫਟ ਹੋ ਚੁੱਕੀ ਹੈ ਕਾਲਖ ਤੇ ਈਜ਼ਲੀ ਇਹ ਆਪਣੀ ਇਹਦੇ ਨਾਲ ਉਖੜ ਜਾਵੇਗੀ। ਥੋੜਾ ਧਿਆਨ ਨਾਲ ਕਰਨਾ ਹੈ ਇਸ ਨੂੰ। ਇਹ ਦੇਖੋ, ਹੁਣ ਆਪਾਂ ਨਿੰਬੂ ਨਾਲ ਸਾਫ਼ ਕਰਦੇ ਹਾਂ ਇੱਕ ਵਾਰੀ। ਆਪਣਾ ਦੇਖੋ, ਇਹ ਕੁੰਡਾ ਕਿੰਨਾ ਵਧੀਆ ਸਾਫ਼ ਹੋ ਚੁੱਕਾ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੇ ਕੁੰਡਿਆਂ ਨੂੰ ਸਾਫ਼ ਕਰ ਲਵਾਂਗੇ। ਕੜਾਹੀ ਤਾਂ ਸਾਫ਼ ਹੋ ਜਾਂਦੀ ਹੈ, ਪਰ ਉਹਨਾਂ ਦੇ ਕੁੰਡਿਆਂ ਨੂੰ ਸਾਫ਼ ਕਰਨਾ ਇੱਕ ਬਹੁਤ ਹੀ ਆਪਾਂ ਨੂੰ ਔਖਾ ਟਾਸਕ ਲੱਗਦਾ ਹੈ। ਪਰ ਮੈਂ ਤੁਹਾਡੇ ਸਾਹਮਣੇ ਇਹ ਕੁੰਡੇ ਵੀ ਸਾਫ਼ ਕਰਕੇ ਦਿਖਾਏ ਹਨ ਕਿ ਕਿੰਨੇ ਈਜ਼ੀਲੀ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ ਹੈ। ਇਹ ਦੇਖੋ, ਹੁਣ ਆਪਣੀ ਕੜਾਹੀ ਬਿਲਕੁਲ ਬਹੁਤ ਹੀ ਜ਼ਿਆਦਾ ਵਧੀਆ ਲਿਸ਼ਕ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਇੱਕ ਵਾਰੀ ਇਸ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਦਿਖਾਉਂਦੇ ਹਾਂ। ਇਹ ਦੇਖੋ ਜੀ, ਆਪਣੀ ਕੜਾਹੀ ਤੇ ਉਸ ਦੇ ਕੁੰਡੇ ਵੀ ਬਹੁਤ ਹੀ ਵਧੀਆ ਐ ਸਾਫ਼ ਹੋ ਚੁੱਕੇ ਹਨ। ਲਓ ਜੀ, ਆਪਣੀ ਕੜਾਹੀ ਬਿਲਕੁਲ ਨਵੇਂ ਵਰਗੀ ਬਣ ਕੇ ਤਿਆਰ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਲਓ ਜੀ, ਆਹ ਦੇਖੋ, ਇਹ ਆਪਣੀ ਹੈਗੀ ਆ ਸਾਫ਼ ਕੀਤੀ ਹੋਈ ਕੜਾਹੀ ਤੇ ਇਸ ਦੇ ਕੁੰਡੇ ਵੀ ਐ ਬਿਲਕੁਲ ਸਾਫ਼ ਹੋ ਚੁੱਕੇ ਹਨ। ਤੁਸੀਂ ਵੀ ਇਸ ਟ੍ਰਿਕ ਨੂੰ ਫੋਲੋ ਕਰਕੇ ਆਪਣੀ ਕੜਾਹੀ ਨੂੰ ਸਾਫ਼ ਕਰਿਓ ਤੇ ਪਲੀਜ਼ ਤੁਹਾਨੂੰ ਕੀ ਰਿਜ਼ਲਟ ਮਿਲੇ, ਮੇਰੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।